ਹਾਂਜੀ ਦੋਸਤੋ, ਇੱਕ ਹੋਰ ਨਵੀਂ ਵੀਡੀਓ 'ਚ ਤੁਹਾਡਾ ਸਭ ਦਾ ਸਵਾਗਤ ਹੈ। ਸੋ ਦੋਸਤੋ, ਜਿਵੇਂ ਕਿ ਤੁਸੀਂ ਸੋਸ਼ਲ ਮੀਡੀਆ ਤੇ ਲਗਾਤਾਰ ਜਿਹੜੀ ਇੰਸਟਾਗ੍ਰਾਮ ਦੇਖ ਲਈ ਜਾਂ ਫਿਰ ਫੇਸਬੁੱਕ ਦੇਖ ਲਈ ਜਾਂ ਕਿਸੇ ਵੀ YouTube ਦੇ ਉੱਪਰ ਦੇਖ ਲਈ, ਤਾਂ ਇੱਕ ਕੁੜੀ ਜਿਹੜੀ ਹੈ ਜੋ ਕਿ ਆਪਣਾ ਪੁਲਿਸ ਭਰਤੀ ਹੈ, ਜੋ ਕਿ ਟ੍ਰਾਇਲ ਜਲੰਧਰ PAP ਵਿਖੇ ਹੋ ਰਿਹਾ, ਉਹ ਟ੍ਰਾਇਲ ਪਾਸ ਕਰਨ ਤੋਂ ਬਾਅਦ ਕੁੜੀ ਦੇ ਵੱਲੋਂ ਜਿਹੜੀ ਖੁਸ਼ੀ ਮਨਾਈ ਗਈ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਜਦੋਂ ਪਹਿਲੀ ਵਾਰ ਮਤਲਬ ਪਹਿਲੀ ਨੌਕਰੀ ਲੱਗਦੀ ਹੈ, ਤੁਸੀਂ ਦੇਖ ਸਕਦੇ ਹੋ ਖੁਸ਼ੀ ਕਿੰਨੀ ਹੁੰਦੀ ਹੈ, ਜੋ ਕਿ ਇਹ ਕੁੜੀ ਆਪਣੇ ਪਿਓ ਨੂੰ ਜੱਫੀ ਪਾਉਂਦੀ ਹੈ ਕਿ ਉਸ ਤੋਂ ਬਾਅਦ ਆਪਣੀ ਮਾਂ ਨੂੰ ਜੱਫੀ ਪਾਉਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੀ ਇਹ ਵੀਡੀਓ ਹੈ ਪੂਰੇ ਆਪਾਂ ਕਹਿ ਸਕਦੇ ਹਾਂ ਵੀ ਇੰਡੀਆ ਦੇ ਵਿੱਚ ਜਿਹੜੀ ਇਹ ਟ੍ਰੈਂਡਿੰਗ ਦਾ ਮਤਲਬ ਬਣ ਚੁੱਕੀ ਹੈ। ਸੋਸ਼ਲ ਮੀਡੀਆ 'ਤੇ ਇੰਨੀ ਹਾਈ ਜਿਹੜੀ ਇਹ ਵੀਡੀਓ ਲੈ ਚੁੱਕੀ ਹੈ। ਇੰਸਟਾ ਦੇ ਉੱਪਰ ਜਿਹੜੀ ਲਗਾਤਾਰ ਦੂਜੀ ਤੋਂ ਤੀਜੀ ਰੀਲ ਜਿਹੜੀ ਹੈ ਇਹ ਵੀਡੀਓ ਦੇਖਣ ਨੂੰ ਮਿਲ ਰਹੀ ਹੈ। ਚਾਹੇ ਆਪਾਂ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਦੀ ਗੱਲ ਕਰ ਲਈਏ ਤਾਂ ਹਰ ਉੱਪਰ ਜਿਹੜੀ ਵੀਡੀਓ ਇਹ ਛਾ ਚੁੱਕੀ ਹੈ। ਸੋ ਇਸ ਦੇ ਵਿੱਚ ਮਤਲਬ ਇੰਨਾ ਜ਼ਿਆਦਾ ਜਿਹੜਾ ਕੁੜੀ ਦੇ ਵੱਲੋਂ ਐਕਸਾਈਟਮੈਂਟ ਜਤਾਈ ਗਈ ਹੈ ਕਿ ਉਹਦੇ ਵੱਲੋਂ ਜਿਹੜਾ ਟਰਾਇਲ ਕਲੀਅਰ ਹੋ ਚੁੱਕਿਆ, ਕਲੀਅਰ ਹੋਣ ਦੀ ਖੁਸ਼ੀ ਦੇ ਵਿੱਚ ਜਿਹੜਾ ਸਾਰਾ ਇਹ ਉਹਨਾਂ ਦੇ ਵਿੱਚੋਂ ਜਿਹੜੀ ਹੈ ਖੁਸ਼ੀ ਮਨਾਈ ਗਈ ਹੈ। ਸੋ ਇਹ ਕੁੜੀ ਜਿਹੜੀ ਹੈ, ਦੱਸਿਆ ਜਾ ਰਿਹਾ ਕਿ ਬਠਿੰਡਾ ਮੁਕਤਸਰ ਏਰੀਆ ਦੀ ਕੁੜੀ ਰਹਿਣ ਵਾਲੀ ਹੈ ਅਤੇ ਦੱਸਿਆ ਜਾ ਰਿਹਾ ਕਿ ਇਹਨਾਂ ਕੁੜੀਆਂ ਦੇ ਜਿਹੜਾ ਭਰਾ ਨਹੀਂ ਹੈਗਾ ਅਤੇ ਦੋਨੇ ਭੈਣਾਂ ਨੇ ਅਤੇ ਬਹੁਤ ਜ਼ਿਆਦਾ ਜਿਹੜੀ ਮਤਲਬ ਇੰਸਟਾਗ੍ਰਾਮ ਦੇ ਉੱਪਰ ਇਹਨਾਂ ਦੇ ਜੋ ਜੋਤ ਖਹਿਰਾ ਨਾਮ 'ਤੇ ਇਹਨਾਂ ਦੀ ID ਬਣੀ ਹੋਈ ਹੈ ਅਤੇ ਕਾਫੀ ਅੱਛੇ ਜਿਹੜੇ ਫੋਲੋਅਰ ਨੇ ਅਤੇ ਇਹ ਕੁੜੀ ਬਹੁਤ ਵਧੀਆ ਜਿਹੜੀ ਵੀਡੀਓਜ਼ ਨੂੰ ਪ੍ਰਮੋਟ ਕਰਦੀ ਹੈ। ਦੋਨੇ ਭੈਣਾਂ ਬਹੁਤ ਵਧੀਆ ਮਤਲਬ ਆਪਣੇ ਅਤੇ ਆਪਣੇ ਮਾਂ ਬਾਪ ਦਾ ਜਿਹੜਾ ਨਾਮ ਉਹ ਰੋਸ਼ਨ ਕਰ ਰਹੀਆਂ ਨੇ। ਸੋ ਦੋਸਤੋ, ਇਹੋ ਜਿਹੀਆਂ ਧੀਆਂ ਜਿਹੜੀਆਂ ਹਰ ਘਰ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ। ਸੋ ਤੁਸੀਂ ਵੀ ਵੀਡੀਓ ਦੇ ਨੀਚੇ ਆਪਣਾ ਲਾਈਕ ਅਤੇ ਕਮੈਂਟ ਜ਼ਰੂਰ ਕਰਿਓ। ਬਾਕੀ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਤੁਸੀਂ ਕੀ ਸੋਚਦੇ ਹੋ, ਤਾਂ ਤੁਸੀਂ ਜ਼ਰੂਰ ਆਪਣੀ ਰਾਏ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ।